Rajvir ਜਵੰਦੇ ਦੀ ਮੌਤ ਦਾ ਅਸਲ ਸੱਚ ਆਇਆ ਸਾਹਮਣੇ, ਪਿੰਜੌਰ ਪੁਲਿਸ ਨੇ ਖੋਲ੍ਹੇ ਸਾਰੇ ਰਾਜ਼। ਪੰਜਾਬੀ ਗਾਇਕ ਰਾਜਵੀਰ ਜਵੰਦੇ ਦੀ ਮੌਤ ਨੇ ਹਰ ਕਿਸੇ ਦੇ ਦਿਲ ਵਿੱਚ ਸ਼ੰਕਾ ਪੈਦਾ ਕਰ ਦਿੱਤੀ ਹੈ। ਕੁਝ ਲੋਕ ਇਸ ਨੂੰ ਐਕਸੀਡੈਂਟ ਦੱਸ ਰਹੇ ਹਨ ਤੇ ਕੁਝ ਲੋਕ ਇਸ ਨੂੰ ਸੋਚੀ ਸਮਝੀ ਹੋਈ ਸਾਜ਼ਿਸ਼ ਦੱਸ ਰਹੇ ਹਨ। ਤੇ ਹੁਣ ਇਸ ਮਾਮਲੇ ਵਿੱਚ ਪਿੰਜੌਰ ਪੁਲਿਸ ਵੱਲੋਂ DDR ਜਾਰੀ ਕੀਤੀ ਗਈ ਹੈ ਤੇ ਪਿੰਜੌਰ ਦੀ ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਵੱਡੇ ਸੱਚ ਇਸ ਮਾਮਲੇ ਦੇ ਦੱਸੇ ਹਨ। ਪਿੰਜੌਰ ਦੇ ਇੰਸਪੈਕਟਰ ਨੇ ਕਿਹਾ ਕਿ 27 ਸਤੰਬਰ ਨੂੰ ਜਵੰਦੇ ਦਾ ਹਾਦਸਾ ਜਦੋਂ ਹੋਇਆ ਤਾਂ 6 ਸੈਕਟਰ ਦੇ ਸਰਕਾਰੀ ਹਸਪਤਾਲ 'ਚੋਂ ਸਾਨੂੰ ਕਾਲ ਆਈ ਕਿ ਇਹ ਹਾਦਸਾ ਵਾਪਰਿਆ ਹੈ ਤੇ ਸਰਕਾਰੀ ਹਸਪਤਾਲ ਨੇ ਜਵੰਦੇ ਦਾ ਚੈੱਕਅਪ ਕਰਕੇ ਉਸ ਨੂੰ ਇਲਾਜ ਤੋਂ ਮਨ੍ਹਾ ਕਰ ਦਿੱਤਾ। ਤੇ 28 ਸਤੰਬਰ ਨੂੰ ਜਦੋਂ ਪਤਾ ਲੱਗਾ ਕਿ ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਹੋ ਚੁੱਕਿਆ ਹੈ ਤਾਂ ਹਰਿਆਣਾ ਦੇ ਪਿੰਜੌਰ ਪੁਲਿਸ ਦੀ ਟੀਮ ਹਸਪਤਾਲ ਪਹੁੰਚੀ ਤੇ ਰਾਜਵੀਰ ਜਵੰਦੇ ਦੇ ਸਾਥੀ ਸੁਖਵਿੰਦਰ ਸਿੰਘ ਨੇ ਆਪਣੀ ਸਟੇਟਮੈਂਟ ਪੁਲਿਸ ਨੂੰ ਦਰਜ ਕਰਵਾਈ। ਤੇ ਪੁਲਿਸ ਨੇ ਦੱਸਿਆ ਕਿ ਉਹ ਬੱਦੀ ਤੋਂ ਸ਼ਿਮਲਾ ਜਾ ਰਹੇ ਸੀ ਤੇ ਪੰਜ ਮੋਟਰਸਾਈਕਲਾਂ ਤੇ ਉਹ ਵੱਖਰੇ ਵੱਖਰੇ ਮੁੰਡੇ ਸਵਾਰ ਸਨ ਤੇ ਤਿੰਨ ਮੋਟਰਸਾਈਕਲ ਜਵੰਦੇ ਤੋਂ ਅੱਗੇ ਜਾ ਰਹੇ ਸਨ ਤੇ 4 ਨੰਬਰ ਤੇ ਰਾਜਵੀਰ ਜਵੰਦੇ ਦਾ ਮੋਟਰਸਾਈਕਲ ਸੀ ਤੇ ਲਾਸਟ ਤੇ ਇੱਕ ਹੋਰ ਬਾਈਕ ਸੀ। ਤਾਂ ਰੋਡ ਤੇ ਉੱਪਰ ਦੋ ਸਾਹਨ ਆਪਸ ਦੇ ਵਿੱਚ ਭਿੜ ਰਹੇ ਸਨ ਤੇ ਉਹਨਾਂ ਸਾਹਨਾਂ ਦੀ ਭੇੜ ਵਿੱਚ ਰਾਜਵੀਰ ਜਵੰਦਾ ਆ ਗਿਆ ਤੇ ਬੁਰੀ ਤਰ੍ਹਾਂ ਉਸ ਦਾ ਉਹਨਾਂ ਨਾਲ ਟਕਰਾਅ ਹੋਇਆ। ਤੇ ਮੌਕੇ ਤੇ ਮੌਜੂਦ ਇੱਕ ਰੇਹੜੀ ਵਾਲੇ ਨੇ ਇਹ ਪੂਰਾ ਹਾਦਸਾ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਜਵੰਦੇ ਦਾ ਮੋਟਰਸਾਈਕਲ 60 ਦੀ ਸਪੀਡ ਤੇ ਜਾ ਰਿਹਾ ਸੀ। ਪੁਲਿਸ ਨੇ ਕਿਹਾ ਕਿ ਇਸ ਸਪੀਡ ਦੇ ਉੱਤੇ ਉਹ ਰੋਡ ਤੇ ਮੋਟਰਸਾਈਕਲ ਨਹੀਂ ਚੱਲ ਸਕਦਾ, ਕਿਉਂਕਿ ਉਹ ਰੋਡ ਮੀਂਹ ਦੇ ਕਾਰਨ ਕਾਫੀ ਖਰਾਬ ਹੋ ਚੁੱਕਾ ਹੈ। ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਬਲੈਰੋ ਗੱਡੀ ਵਾਲੀ ਗੱਲ ਕਹੀ ਜਾ ਰਹੀ ਹੈ, ਉਹ ਸਭ ਝੂਠ ਹੈ। ਕਿਸੇ ਤਰ੍ਹਾਂ ਦੀ ਕੋਈ ਗੱਡੀ ਨਾਲ ਇਹ ਐਕਸੀਡੈਂਟ ਨਹੀਂ ਹੋਇਆ, ਬਲਕਿ ਇਹ ਸਾਹਨਾਂ ਦੇ ਟਕਰਾਅ ਨਾਲ ਹੀ ਪੂਰਾ ਭਾਣਾ ਵਾਪਰਿਆ ਹੈ। ਤੇ ਬਾਕੀ ਉਹਨਾਂ ਦਾ ਕਹਿਣਾ ਹੈ ਕਿ 174 ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਕੇ ਬੋਡੀ ਘਰਦਿਆਂ ਨੂੰ ਸੌਂਪ ਦਿੱਤੀ ਗਈ ਸੀ। ਤੇ ਬਾਕੀ ਦੋਸਤੋ, ਹੁਣ ਅੱਗੇ ਇਸ ਮਾਮਲੇ ਵਿੱਚ ਕੀ ਕਲੀਅਰੈਂਸ ਸਾਹਮਣੇ ਆਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਬਾਕੀ ਤੁਹਾਡੀ ਪੁਲਿਸ ਦੇ ਇਸ ਬਿਆਨ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।